ਅਸੀਂ ਆਪਣੇ ਹੱਕਾਂ ਦੇ ਲਈ ਲੜਨੇ ਆ, ਆਪਣੇ ਹੱਕਾਂ ਲਈ ਦਿੱਲੀ ਜਾਂਦੇ ਆ ਤੇ ਸਾਡੇ ਉੱਤੇ ਅਥਰੂ ਗੈਸ ਦੇ ਗੋਲੇ ਵਹਾਏ। ਇਹ ਸਵਾਲ ਉਹ ਪਾਰ ਜਾ ਕੇ ਜਿਹੜੇ ਮਿਲਟਰੀ ਖਲੋਤੀ ਉਹਨਾਂ ਨੂੰ ਪੁੱਛੋ, ਡਰ ਤੇ ਨਹੀਂ ਲੱਗਦਾ? ਉਹ ਦੱਸਣਗੇ ਡਰ ਲੱਗਦਾ ਕਿ ਨਹੀਂ ਲੱਗਦਾ, ਸਾਨੂੰ ਨਾ ਪੁੱਛੋ ਡਰ ਲੱਗਦਾ ਕਿ ਨਹੀਂ। ਜਦੋਂ ਜੇਲ੍ਹ 'ਚ ਮੇਰੀ ਜ਼ਮਾਨਤ ਹੋਣੀ ਨਾ, ਸ਼ਾਮੀ ਜ਼ਮਾਨਤ ਹੋਣੀ ਸੀ ਤੇ ਸੁਪਰੀਡੈਂਟ ਆਇਆ ਜੇਲ੍ਹ ਦਾ, ਮੈਨੂੰ ਕਹਿੰਦਾ ਪੁੱਤ ਹੁਣ ਇਹੋ ਜਿਹੀ ਗਲਤੀ ਨਹੀਂ ਕਰਨੀ, ਆ ਜੇਲੇ ਨਹੀਂ ਆਉਣਾ। ਮੈਂ ਕਿਹਾ ਸਰ ਜੀ ਕਿਹੋ ਜਿਹੀ ਗੱਲ ਕਰਦੇ? ਮੈਂ ਕਿਹਾ ਹੁਣ ਮੈਂ ਛੋਟੀ ਜੇਲ੍ਹ ਨਹੀਂ ਆਊਂਗਾ, ਹੁਣ ਮੈਂ ਵੱਡੀ ਜੇਲ੍ਹ ਜਾਊਂਗਾ ਕੋਈ ਵੱਡਾ ਕੰਮ ਕਰਕੇ। ਸਾਡੀ ਰੋਟੀ ਦੇ ਨਾਲ ਨਾਲ ਸਾਡੀ ਜ਼ਮੀਰ ਦੀ ਵੀ ਲੜਾਈ ਆ।
ਸ਼ੰਭੂ ਬਾਰਡਰ ਤੇ ਮੌਜੂਦ ਆ। ਸ਼ੰਭੂ ਬਾਰਡਰ ਤੇ ਕਿਸਾਨੀ ਮੋਰਚਾ ਚੱਲਦਾ, ਕੱਲੇ ਇੱਥੇ ਜ਼ਮੀਨਾਂ ਵਾਲੇ ਨਹੀਂ ਪਹੁੰਚੇ, ਜ਼ਮੀਰਾਂ ਵਾਲੇ ਵੀ ਪਹੁੰਚੇ ਨੇ। ਨਿਹੰਗ ਸਿੰਘ ਤੂਫਾਨ ਸਿੰਘ ਜਿਹੜੇ ਕਿ ਅੰਮ੍ਰਿਤਸਰ ਤੋਂ ਇੱਥੇ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ? ਪਹਿਲਾਂ ਵੀ ਤੁਸੀਂ ਜਿੱਥੇ ਵੀ ਮੋਰਚੇ ਲੱਗਦੇ ਆ ਹਰੇਕ ਜਗ੍ਹਾ ਤੁਸੀਂ ਆਪਣੀ ਸੇਵਾ ਨਿਭਾਉਣ ਜਾਂਦੇ ਹੋ, ਅੱਜ ਇੱਥੇ ਪਹੁੰਚੇ ਹੋ, ਕਿਵੇਂ ਦਾ ਮਹਿਸੂਸ ਹੋ ਰਿਹਾ?
ਵੇਖੋ ਜੀ, ਗੱਲ ਐ ਆ, ਇੱਥੇ ਤੇ ਅਸੀਂ ਆਪਣੇ ਭਰਾਵਾਂ ਕਰਕੇ ਆਏ ਆ। ਉਹ ਕਿਸਾਨ ਵੀਰ ਜਿਨ੍ਹਾਂ ਨੇ ਪਹਿਲਾਂ ਤੇ ਖੇਤੀ ਕਰਦੇ ਆ, ਫਿਰ ਤੇ ਢੇਲੀਆਂ ਦੇ ਭਾਅ ਜਾ ਕੇ ਮੰਡੀਆਂ ਦੇ ਵਿੱਚ ਅਨਾਜ ਸੁੱਟਦੇ ਆ ਤੇ ਉਹਦਾ ਜਿਹੜਾ ਫਲਸਰੂਪ ਜਿਹੜਾ ਉਹਦਾ ਮੁਆਵਜ਼ਾ ਆ ਉਹ ਸਾਨੂੰ ਮਿਲਦਾ ਨਹੀਂ, ਠੀਕ ਆ। ਉਸ ਤੋਂ ਬਾਅਦ 'ਚ ਜਿਹੜੀ ਮੀਂਹ ਮਾਰੀ ਹੁੰਦੀ ਆ, ਬਾਅਦ 'ਚ ਪਾਣੀ ਵੱਧ ਆ ਜਾਂਦਾ ਖੇਤਾਂ 'ਚ, ਉਹ ਸਾਰਾ ਕੁਝ ਅਸੀਂ ਸਹਿੰਦੇ ਆ। ਫਿਰ ਵੀ ਇੱਕ ਤੇ ਹੋ ਗਈ ਉਹ ਉਹ ਸਾਡੇ ਨਾਲ ਧੱਕਾ ਹੋਇਆ ਇੱਕ, ਠੀਕ ਆ। ਦੂਜਾ ਧੱਕਾ ਇੱਥੇ ਸਰਕਾਰ ਕਰਨ ਦੀ ਆ। ਸਾਨੂੰ ਅਸੀਂ ਆਪਣੇ ਹੱਕਾਂ ਦੇ ਲਈ ਲੜਨੇ ਆ, ਆਪਣੇ ਹੱਕਾਂ ਲਈ ਦਿੱਲੀ ਜਾਂਦੇ ਆ ਤੇ ਸਾਡੇ ਉੱਤੇ ਅਥਰੂ ਗੈਸ ਦੇ ਗੋਲੇ ਵਹਾਏ, ਸਾਨੂੰ ਗੋਲੀਆਂ ਮਾਰੀਆਂ, ਸਾਨੂੰ ਡਾਂਗਾਂ ਮਾਰੀ ਗਈਆਂ, ਸਾਨੂੰ ਇਹਨਾਂ ਨੇ ਪਾਗਲ ਸਮਝਿਆ, ਠੀਕ ਆ। ਗੱਲ ਇਹ ਆ ਕਿ ਮੈਂ ਜਿਵੇਂ ਤੁਸੀਂ ਗੱਲ ਕਹੀ ਇੱਥੇ ਜ਼ਮੀਰ ਜ਼ਮੀਨਾਂ ਵਾਲੇ ਨਹੀਂ ਜ਼ਮੀਰਾਂ ਵਾਲੇ ਵੀ ਆਏ ਆ। ਮੈਂ ਮੈਂ ਖੇਤੀ ਨਹੀਂ ਕਰਦਾ, ਪਰ ਮੈਂ ਉਹ ਖੇ ਉਹ ਜਿਨ੍ਹਾਂ ਨੇ ਖੇਤੀ ਕਰਦੇ ਆ ਹਨਾ, ਆਪਣੇ ਕਿਸਾਨ ਵੀਰ ਜਿਹੜੇ ਪੁੱਤਾਂ ਵਾਂਗੂ ਫਸਲਾਂ ਪਾਲਦੇ ਆ ਪਹਿਲਾਂ ਹਨਾ, ਫਸਲਾਂ ਉਗਾ ਕੇ ਸਬਜ਼ੀਆਂ ਉਗਾ ਕੇ ਸਾਨੂੰ ਦਿੰਦੇ ਆ ਤੇ ਅਸੀਂ ਖਾਂਦੇ ਆ, ਉਸ ਫਲਸਰੂਪ ਅਸੀਂ ਉਸਦੇ ਵੇਖਦੇ ਆ। ਅਸੀਂ ਇੱਥੇ ਮੋਰਚੇ ਤੇ ਆਏ ਆ ਤੇ ਮੋਰਚੇ ਦੇ ਵਿੱਚ ਕਿਸਾਨਾਂ ਦੇ ਨਾਲ ਉਵੇਂ ਹੀ ਖਲੋਤੇ ਆ ਜਿਵੇਂ ਇੱਕ ਕਿਸਾਨ ਦੇ ਨਾਲ ਕਿਸਾਨ ਖਲੋਤਾ।
ਕਿਵੇਂ ਲੱਗਦਾ ਆ, ਕਿਉਂਕਿ ਤੁਸੀਂ ਪਹਿਲਾਂ ਵੀ ਪਹੁੰਚੇ ਸੀ ਚੰਡੀਗੜ੍ਹ ਵੀ ਤੁਹਾਨੂੰ ਮੋਰਚੇ 'ਚ ਦੇਖਿਆ ਗਿਆ ਸੀਗਾ, ਕੌਮੀ ਇਨਸਾਫ ਮੋਰਚੇ 'ਚ ਤੁਸੀਂ ਮੌਜੂਦ ਸੀਗੇ, ਉੱਥੇ ਵੀ ਮੁਕੱਦਮੇ ਹੋਏ ਤੁਹਾਡੇ ਤੇ, ਪਰ ਕੀ ਲੱਗਦਾ, ਡਰ ਨਹੀਂ ਲੱਗਦਾ ਇੰਨੀ ਛੋਟੀ ਉਮਰ 'ਚ ਇੰਨਾ ਅੱਗੇ ਹੰਭਲਾ ਮਾਰ ਕੇ ਜਾਂਦੇ ਹੋ?
ਵੇਖੋ, ਡਰ ਜਿਹੜਾ ਲਫ਼ਜ਼ ਆ ਉਹ ਸਾਡੇ ਪੰਥ 'ਚ ਨਹੀਂ ਆਉਂਦਾ, ਉਹ ਸਿੱਖਾਂ 'ਚ ਨਹੀਂ ਆਉਂਦਾ, ਉਹ ਸਿੰਘਾਂ 'ਚ ਨਹੀਂ ਆਉਂਦਾ। ਸੋ ਡਰ ਲੱਗਣ ਵਾਲਾ ਜਿਹੜਾ ਸਵਾਲ ਹੈ ਇਹ ਤੁਹਾਡਾ ਗਲਤ ਆ। ਤੁਸੀਂ ਇਹ ਕਹੋ ਕਿ ਭਾਈ ਇੰਨਾ ਜੋਸ਼ ਕਿੱਥੋਂ ਆਇਆ, ਫਿਰ ਮੈਂ ਦੱਸੂੰਗਾ ਕਿ ਮੈਂ ਮਹਾਰਾਜਾ ਰਣਜੀਤ ਸਿੰਘ ਨੂੰ ਪੜ੍ਹਿਆ, ਫਿਰ ਮੈਂ ਦੱਸੂੰਗਾ ਮੈਂ ਹਰੀ ਸਿੰਘ ਨਲਵਾ ਨੂੰ ਪੜ੍ਹਿਆ, ਫਿਰ ਮੈਂ ਦੱਸੂੰਗਾ ਮੈਂ ਛੋਟੇ ਸਾਹਿਬਜ਼ਾਦਿਆਂ ਨੂੰ ਪੜ੍ਹਿਆ। ਮੈਂ ਲਿਖ ਕੇ ਦੇ ਸਕਦਾ ਵਾਂ ਕਿ ਅਸੀਂ ਸਾਰਾ ਆਪਣਾ ਪੁਰਾਤਨ ਇਤਿਹਾਸ ਪੜ੍ਹ ਲਈਏ ਤਾਂ ਉਹਦੇ ਵਿੱਚ ਕਿੱਥੇ ਵੀ ਇਹ ਲਿਖਿਆ ਨਹੀਂ ਆਉਂਦਾ ਕਿ ਡਰ ਕੋਈ ਸਿੰਘ ਡਰਿਆ ਹੋਵੇ, ਕੋਈ ਫੌਜ ਡਰੀ ਹੋਵੇ ਸਾਡੇ ਵੱਲੋਂ। ਇਸ ਕਰਕੇ ਜਿਹੜਾ ਇਹ ਜਿਹੜਾ ਸਵਾਲ ਆ, ਇਹ ਸਵਾਲ ਸਾਡੇ ਲਈ ਨਹੀਂ ਬਣਿਆ। ਇਹ ਸਵਾਲ ਉਹ ਪਾਰ ਜਾ ਕੇ ਜਿਹੜੇ ਮਿਲਟਰੀ ਖਲੋਤੀ ਉਹਨਾਂ ਨੂੰ ਪੁੱਛੋ ਡਰ ਤੇ ਨਹੀਂ ਲੱਗਦਾ, ਉਹ ਦੱਸਣਗੇ ਡਰ ਲੱਗਦਾ ਕਿ ਨਹੀਂ ਲੱਗਦਾ। ਸਾਨੂੰ ਨਾ ਪੁੱਛੋ ਡਰ ਲੱਗਦਾ ਕਿ ਨਹੀਂ।
ਕਿਵੇਂ ਲੱਗਦਾ ਆ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ? ਇੰਨੇ ਇੰਨੇ ਤਗੜੇ ਬੈਰੀਗੇਟ, ਸ਼ਰੇਆਮ ਅੱਸੂ ਗੈਸ ਦੇ ਗੋਲੇ, ਫਾਇਰਿੰਗ ਤੱਕ ਕਹਿੰਦੇ ਇੱਥੇ ਹੋਈ ਆ, ਅਨੇਕਾਂ ਲੋ ਜਿਹੜੇ ਨੌਜਵਾਨ ਨੇ ਮਤਲਬ ਜ਼ਖਮੀ ਹੋ ਰਹੇ ਨੇ, ਕਿਸੇ ਦੀ ਅੱਖ ਨਿਕਲ ਗਈ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ।
ਅਸੀਂ ਜੇ ਲੰਗਰ ਲਾਈਏ ਫਿਰ ਤੇ ਪੰਜਾਬ ਦੇ ਵਾਸੀ ਆ ਨਾ, ਫਿਰ ਫਿਰ ਪੰਜਾਬ ਦੇ ਕਾਹਦੇ, ਫਿਰ ਤੇ ਅਸੀਂ ਇੰਡੀਆ ਦੇ ਵਾਸੀ, ਅਸੀਂ ਹਿੰਦੁਸਤਾਨ ਦੇ ਵਾਸੀ। ਜੇ ਲੰਗਰ ਲਾਈਏ, ਜੇ ਸਰਹੱਦ ਦੇ ਉੱਤੇ ਏ ਕੇ ਸੰਤਾਲੀ ਫੜ ਕੇ ਸਰਹੱਦ ਦੀ ਰੱਖਿਆ ਕਰੀਏ ਫਿਰ ਅਸੀਂ ਜੈ ਜਵਾਨ। ਜੇ ਅਸੀਂ ਆਪਣਾ ਹੱਕ ਮੰਗਣ ਲਈ ਰੋਡ ਤੇ ਖੜੇ ਹੋ ਜਾਈਏ ਤੇ ਅਸੀਂ ਖਾਲਿਸਤਾਨੀ ਆਤੰਕਵਾਦੀ, ਫਿਰ ਸਾਡੇ ਉੱਤੇ ਗੈ ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਆ, ਬਾਰਡਰ ਬਣਾ ਦਿੱਤਾ ਜਾਂਦਾ। ਜੇ ਬਾਰਡਰ ਬਣਾਇਆ ਵਾ, ਜੇ ਇੰਨੀ ਕਰਤੂਤ ਦੇ ਮਾਲਕ ਜੇ ਬਾਰਡਰ ਬਣਾਉਂਦੇ, ਫਿਰ ਅਸੀਂ ਤੇ ਕਹਿੰਦੇ ਪਏ ਆ ਪੱਕਾ ਬਾਰਡਰ ਬਣਾ ਦਿਓ, ਫਿਰ ਬਣਾ ਦਿਓ। ਸੋ ਇਹ ਨਾ ਜਿਹੜੀ ਕੂਟ ਨੀਤੀਆਂ ਕੁੱਤੀ ਨੀਤੀਆਂ ਵਰਤਦੇ ਆ ਨਾ ਸਾਡੇ ਨਾਲ, ਇਹਨਾਂ ਨੂੰ ਇਹ ਕਹਿਣਾ ਚਾਹੂੰਗਾ ਟਲ ਜੋ ਟਲ ਜੋ, ਨਹੀਂ ਤੇ ਤੁਹਾਡੀ ਗਿੱਚੀ ਤੇ ਹਲਕ ਤੇ ਡੰਡਾ ਦੇ ਦੇਣਾ ਜੇ ਕਿਸੇ ਨਾ ਕਿਸੇ ਨੇ। ਕਿਉਂਕਿ ਇੰਦਰਾ ਗਾਂਧੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਇਆ, ਉਹਨੂੰ ਗੋਲੀਆਂ ਨਾਲ ਭੰਨਤਾ। ਮੱਸੇ ਰੰਗੜ ਨੇ ਸ਼੍ਰੀ ਹਰਿਮੰਦਰ ਸਾਹਿਬ ਹਨਾ ਉੱਥੇ ਨੰਗ ਕੁੜੀਆਂ ਨੂੰ ਨਚਾਇਆ ਤੇ ਸਿਰ ਵੱਢ ਕੇ ਅਸੀਂ ਨੇਜੇ ਤੇ ਟੰਗ ਲਿਆ। ਜੇ ਸਾਡੇ ਜੇ ਜਿਹਨੇ ਜਲਿਆਂਵਾਲੇ ਬਾਗ ਹਮਲਾ ਕਰਾਇਆ ਉਹਨੂੰ ਬਾਹਰ ਜਾ ਕੇ ਹੀ ਮਾਰਤਾ। ਇਹ ਤੇ ਪੰਜ ਸੌ ਕਿਲੋਮੀਟਰ ਆ, ਸਾਡੇ ਕੋਲ ਜਿੰਨਾ ਬਚਿਆ ਜਾਂਦਾ ਬਚੋ, ਠੀਕ ਆ। ਜਿਹੜੇ ਪੰਜਾਬ ਨਾਲ ਧੱਕਾ ਕਰਨ ਦੇ, ਉਹ ਭਾਵੇਂ ਮੋਦੀ ਆ, ਭਾਵੇਂ ਪੰਜਾਬ ਦਾ ਮੁੱਖ ਮੰਤਰੀ ਆ, ਭਾਵੇਂ ਹਰਿਆਣੇ ਦੀ ਪੁਲਿਸ ਪ੍ਰਸ਼ਾਸਨ ਆ, ਭਾਵੇਂ ਹਰਿਆਣੇ ਦਾ ਡੀਐਸਪੀ ਐਸਐਸਪੀ, ਜਿਹੜਾ ਮਰਜ਼ੀ ਹੋਵੇ, ਸਾਡੇ ਕੋਲ ਡਰੋ, ਅਸੀਂ ਤੁਹਾਡੇ ਲਈ ਅਸੁਰ ਆ ਅਸੁਰ, ਠੀਕ ਆ। ਜੇ ਜਦੋਂ ਤੱਕ ਤੇ ਅਸੀਂ ਖੇਤਾਂ 'ਚ ਘਰੇ ਆਰਾਮ ਨਾਲ ਬੈਠੇ ਰਹੀਏ ਬੈਠੇ ਰਹੀਏ, ਜਿਸ ਦਿਨ ਅਸੀਂ ਆਪਣੀ ਲੜਾਈ ਤੇ ਆ ਗਏ, ਆਪਣੇ ਹੱਕ ਲੈਣ ਤੇ ਆ ਗਏ, ਤੇ ਦਿੱਲੀ ਦੂਰ ਨਹੀਂ, ਝੰਡਾ ਅੱਗੇ ਵੀ ਚੜਾਇਆ, ਚੜਾ ਹੁਣ ਵੀ ਦੇਵਾਂਗੇ।
ਬੀਤੇ ਸਮੇਂ 'ਚ ਤੁਹਾਡੇ ਤੇ ਮੁਕੱਦਮਾ ਹੋਇਆ, ਕਹਿੰਦੇ ਜੇਲ੍ਹ ਵੀ ਜਾ ਕੇ ਆਏ ਆ।
ਆਹੋ, ਉਹ ਪੁਲਿਸ ਵਾਲੇ ਆਏ ਮੇਰੇ ਕੋਲ, ਕਹਿੰਦੇ ਬਾਬਾ ਜੀ ਤੁਹਾਡੀ ਸੇਵਾ ਕਰਨੀ ਆ। ਮੈਂ ਕਿਹਾ ਅੱਛਾ, ਕਿੰਨੇ ਕੁ ਦਿਨ ਕਰਨੀ ਆ? ਕਹਿੰਦੇ ਪੰਜ ਕੁ ਦਿਨ। ਫਿਰ ਵੀ ਡੈਡੀ ਡੈਡੀ ਕਹਿੰਦੇ ਕਹਿੰਦੇ ਢਾਈ ਕੁ ਮਹੀਨੇ ਲਾ ਹੀ ਲਏ ਉਹਨਾਂ ਨੇ। ਤੇ ਵੇਖੋ ਜਿਹੜਾ ਜੇਲ੍ਹ ਆ ਉਹ ਸਿੰਘਾਂ ਦਾ ਗਹਿਣਾ ਏ, ਠੀਕ ਆ। ਅਸੀਂ ਜਾਣ ਵਾਸਤੇ ਤਿਆਰ ਬਰ ਤਿਆਰ ਆ। ਗੱਲ ਤਾਂ ਇਹ ਆ ਕਿ ਤੁਸੀਂ ਸਾਨੂੰ ਰੱਖਣ ਵਾਸਤੇ ਤਿਆਰ ਬਰ ਤਿਆਰ ਜੇ। ਵੇਖੋ ਜਦੋਂ ਜੇਲ੍ਹ 'ਚ ਮੇਰੀ ਜ਼ਮਾਨਤ ਹੋਣੀ ਨਾ, ਸਾਮੀ ਜ਼ਮਾਨਤ ਹੋਣੀ ਸੀ, ਤੇ ਸੁਪਰੀਡੈਂਟ ਆਇਆ ਜੇਲ੍ਹ ਦਾ, ਮੈਨੂੰ ਕਹਿੰਦਾ ਪੁੱਤ ਹੁਣ ਇਹੋ ਜਿਹੀ ਗਲਤੀ ਨਹੀਂ ਕਰਨੀ, ਆ ਜੇਲੇ ਨਹੀਂ ਆਉਣਾ। ਮੈਂ ਕਿਹਾ ਸਰ ਜੀ ਕਿਹੋ ਜਿਹੀ ਗੱਲ ਕਰਨ ਦੇ? ਮੈਂ ਕਿਹਾ ਹੁਣ ਮੈਂ ਛੋਟੀ ਜੇਲ੍ਹ ਨਹੀਂ ਆਊਂਗਾ, ਹੁਣ ਮੈਂ ਵੱਡੀ ਜੇਲ੍ਹ ਜਾਊਂਗਾ ਕੋਈ ਵੱਡਾ ਕੰਮ ਕਰਕੇ, ਠੀਕ ਆ। ਕਹਿੰਦਾ ਤੁਸੀਂ ਨਹੀਂ ਸੁਧਰਨਾ। ਮੈਂ ਕਿਹਾ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਾਰਿਸ ਹਾਂ, ਠੀਕ ਆ। ਜਾਂ ਤੇ ਸ਼ਹੀਦ ਹੋਵਾਂਗੇ ਜਾਂ ਤੇ ਕੌਮ ਦੇ ਲਈ ਜੇਲ੍ਹਾਂ 'ਚ ਜਾਵਾਂਗੇ। ਅਸੀਂ ਚੋਰੀ ਚਕਾਰੀਆਂ ਦੇ ਜੇਲ੍ਹਾਂ ਵਿੱਚ ਨਹੀਂ ਆਉਂਦੇ, ਅਸੀਂ ਬੰਦਿਆਂ ਵਾਲਾ ਮਰਦਾਂ ਵਾਲਾ ਕੰਮ ਕਰਕੇ ਜੇਲ੍ਹਾਂ 'ਚ ਆਈਦਾ ਵਾ। ਤੇ ਜਿਹੜੀ ਜੇਲ੍ਹ ਆ ਇਹ ਸਾਨੂੰ ਸਾਡੇ ਜਿਹੜੇ ਰਾਹ ਨੇ, ਜਿਹੜੇ ਸਾਡੇ ਹੱਕ ਨੇ, ਉਹਦੇ ਤੋਂ ਵਾਂਝੇ ਨਹੀਂ ਕਰ ਸਕਦੇ, ਨਾ ਜੇਲ੍ਹਾਂ ਦੇ ਡਰਾਵੇ ਹੁਣ ਕਰਨ ਤੇ ਨਾ ਸਾਡੇ ਪੁਰਾਣੇ ਸਮਿਆਂ 'ਚ ਕਰ ਸਕੇ ਆ।
ਕੀ ਲੱਗਦਾ ਆ, ਕਹਿੰਦੇ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਜੇ ਹੰਬਲਾ ਮਾਰਨ ਫਿਰ ਕਹਿੰਦੇ ਅੱਗੇ ਵੀ ਪਹੁੰਚ ਸਕਦੇ ਆ।
ਵੇਖੋ, ਸਵਾ ਲੱਖ ਨਾਲ ਇੱਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ, ਠੀਕ ਹੈ।
ਨਾਮ ਤਾਂ ਹਾਂ।
ਜੇ ਇਹ ਇਕੱਲਾ ਬੋਲੀ ਨਹੀਂ, ਇਹ ਅਸੀਂ ਕਰਕੇ ਵਿਖਾਇਆ, ਇਹ ਚਮਕੌਰ ਦੀ ਗਲੀ 'ਚ ਕਰਕੇ ਵਿਖਾਇਆ, ਇਹ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਕਿਲ੍ਹੇ ਦੇ ਵਿੱਚ ਸੀਗੇ, ਦਿੱਲੀ ਦੇ ਨਾਲ ਮੱਥਾ ਲਾਇਆ ਉਦੋਂ ਕਰਕੇ ਵਿਖਾਇਆ।
ਚੁਰਾਸੀ ਦੇ ਵਿੱਚ, ਠੀਕ ਆ, ਸ੍ਰੀ ਅਕਾਲ ਤਖਤ ਸਾਹਿਬ ਤੋਂ ਕਰਕੇ ਵਿਖਾਇਆ, ਠੀਕ ਆ। ਬਾਅਦ ਦੇ ਵਿੱਚ ਕਈ ਜਿਹੜੇ ਜ਼ੁ- ਜ਼ੁਲਮੀ ਜਿਹੜੇ ਪੁਲਿਸ ਵਾਲੇ ਅਸੀਂ ਪਚਾਨਵੇਂ ਦੋ ਹਜ਼ਾਰ ਤੋਂ ਲੈ ਕੇ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੇ ਵਿੱਚ ਸੋਧੇ। ਸੋ ਸਾਨੂੰ ਇਕੱਠੇ ਕਰਨ ਦੀ ਗੱਲ ਛੱਡੋ, ਇੱਥੋਂ ਅਸੀਂ ਸਿਰਫ ਹਜ਼ਾਰ ਬੰਦੇ ਵੀ ਚੱਲ ਜਾਣਾ, ਉਦੋਂ ਪੁਲਿਸ ਨੇ ਆਪਣੀ ਪੂਛਾਂ ਚੁੱਕ ਕੇ ਭੱਜਣੀਆਂ ਜੇ, ਕਿਉਂਕਿ ਸਾਨੂੰ ਸਾਡੇ ਕਿਰਦਾਰ 'ਤੇ ਯਕੀਨ ਆ, ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ 'ਤੇ ਯਕੀਨ ਆ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਤੱਕ ਤੇਜ ਦਿਓ ਮੈਂ ਸਾਰਾ। ਜਬ ਇਹ ਜਾਏ ਬਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜੇ ਖਾਲਸਾ ਪੰਥ ਜੇ ਨਿਸ਼ਾਨ ਸਾਹਿਬ ਦੇ ਅੱਗੇ ਅਗਵਾਈ ਕਰਕੇ ਅਸੀਂ ਜਾਵਾਂਗੇ ਤੇ ਇਹਨਾਂ ਦੀ ਹਿੰਮਤ ਨਹੀਂ ਹੈਗੀ ਸਾਨੂੰ ਰੋਕ ਸਕਣ। ਤੇ ਕਿਸਾਨਾਂ ਦੀ ਗੱਲ ਕਰਦੇ, ਕਿਸਾਨ ਇਕੱਠੇ ਨੇ, ਜਿਹੜੇ ਨਹੀਂ ਵੀ ਇਕੱਠੇ ਉਹ ਹੌਲੀ ਹੌਲੀ ਇਕੱਠੇ ਹੋ ਜਾਣਗੇ, ਕਿਉਂਕਿ ਉਹਨਾਂ ਨੂੰ ਵੀ ਪਤਾ ਲੱਗ ਜੂਗਾ ਸਾਡੀ ਰੋਟੀ ਦੇ ਨਾਲ ਨਾਲ ਸਾਡੀ ਜ਼ਮੀਰ ਦੀ ਵੀ ਲੜਾਈ ਆ। ਤੇ ਲੜਾਈਆਂ ਜਿਹੜੀਆਂ ਜਦੋਂ ਜ਼ਮੀਰ ਦੀ ਲੜਾਈ ਆ ਜੇ, ਉਦੋਂ ਸਾਰਿਆਂ ਨੂੰ ਸਭ ਤੋਂ ਵੱਡੀ ਮੌਤ ਦੁਨੀਆ ਦੇ ਵਿੱਚ ਜੇ ਮੰਨੀ ਗਈ, ਉਹ ਮੌਤ ਹੈ ਜ਼ਮੀਰ ਦੀ ਮੌਤ। ਜੇ ਜ਼ਮੀਰ ਮਰ ਗਿਆ, ਫਿਰ ਤੁਸੀਂ ਤੁਹਾਡਾ ਸਰੀਰ ਜੋ ਮਰ ਗਈ ਮਰਜ਼ੀ ਕਰਿਆ, ਫਿਰ ਉਹਦਾ ਕੋਈ ਫਾਇਦਾ ਨਹੀਂ। ਸੋ ਆਪਣਾ ਜ਼ਮੀਰ ਨਾ ਮਾਰੋ, ਕਿਸਾਨਾਂ ਦੇ ਨਾਲ ਖੜੋ। ਹੋਰ ਦੂਜੀ ਗੱਲ, ਜੇ ਕਿਸਾਨਾਂ ਦੇ ਨਾਲ ਨਹੀਂ ਖੜ ਸਕਦੇ, ਫਿਰ ਕਿਸਾਨਾਂ ਦੀ ਲੱਤਾਂ ਵੀ ਨਾ ਖਿੱਚੋ। ਜੇ ਲੱਤਾਂ ਖਿੱਚੀਆਂ, ਜੇ ਸਾਡੇ ਅੜਿੱਕੇ ਚੜ੍ਹ ਗਏ, ਜਿਹੜੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਕਰਦੇ ਨਾ, ਉਹ ਤੁਹਾਡੀਆਂ ਲੱਤਾਂ ਹੀ ਵੱਢ ਦੇਣੀਆਂ ਜੇ। ਇਹਨੂੰ ਵਾਰਨਿੰਗ ਵੀ ਸਮਝ ਲਓ ਤੇ ਇਹਨੂੰ ਬੇਨਤੀ ਵੀ ਸਮਝ ਲਓ। ਮੈਂ ਅੱਗੇ ਵੀ ਕਈ ਵਾਰੀ ਵੀਡੀਓ 'ਚ ਕਿਹਾ, ਖਾਲਸਾ ਪਹਿਲਾਂ ਹੱਥ ਜੋੜ ਕੇ ਬੇਨਤੀ ਕਰਦਾ, ਫਿਰ ਬਾਂਹ ਹੀ ਲਾ ਦਿੰਦਾ ਹੁੰਦਾ।
ਤੇ ਕਿਵੇਂ ਕੀ ਅਪੀਲ ਕਰਨੀ ਚਾਹੋਗੇ ਨੌਜਵਾਨਾਂ ਵੀਰਾਂ ਨੂੰ?
ਮੈਂ ਨੌਜਵਾਨਾਂ ਵੀਰਾਂ ਨੂੰ ਇਹ ਅਪੀਲ ਕਰਨਾ, ਵੇਖੋ ਨੌਜਵਾਨ ਸਾਡੀ ਰੀੜ੍ਹ ਦੀ ਹੱਡੀ ਆ, ਠੀਕ ਆ, ਉਹਨੂੰ ਅਪੀਲ ਵੀ ਕਰਾਂਗੇ ਤਾਂ ਸਾਡੇ ਭਰਾ ਨੇ, ਠੀਕ ਆ, ਭਰਾਵਾਂ ਦੇ ਨਾਲ ਅਪੀਲ ਨਹੀਂ, ਭਰਾਵਾਂ ਦੇ ਨਾਲ ਸਿੱਧਾ ਗੱਲਾਂ ਕੀਤੀਆਂ ਜਾਂਦੀਆਂ। ਸੋ ਨੌਜਵਾਨ ਵੀਰਾਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਕਿ ਭਾਈ ਆਪਣੇ ਹੋਂਦ ਨੂੰ ਪਛਾਣੋ, ਠੀਕ ਆ। ਆਹ ਜਿਹੜੇ ਕੁੜੀਆਂ ਕੁੜੀਆਂ ਚਿੜੀਆਂ ਪਿੱਛੇ ਲੜ ਕੇ, ਠੀਕ ਆ, ਔਰ ਬੇਫਾਲਤੂਆਂ ਲੜਾਈਆਂ ਕਰਕੇ ਫਾਇਦਾ ਨਹੀਂ। ਜੇ ਲੜਨਾ ਆ, ਆਪਣੇ ਹੱਕ ਦੀ ਲੜਾਈ ਲੜੋ। ਜੇ ਲੜਨਾ ਆ, ਕੌਮ ਦੇ ਲਈ ਲੜ ਕੇ ਮਰੋ। ਮੇਰਾ ਇੱਕ ਸੁਪਨਾ ਆ, ਮੈਨੂੰ ਕੋਈ ਪੁੱਛੇ ਨਾ ਤੂਫਾਨ ਸਿੰਘ ਤੇਰਾ ਸੁਪਨਾ ਕੀ ਆ, ਮੈਂ ਉਹਨੂੰ ਕਹਿੰਦਾ ਮੇਰਾ ਸੁਪਨਾ ਆ ਮੈਂ ਸ਼ਹੀਦ ਹੋਵਾਂ। ਜੇ ਮੇਰਾ ਖੂਨ ਡੁੱਲੇ ਤੇ ਪੰਥ ਲਈ ਡੁੱਲੇ, ਗ੍ਰੰਥ ਲਈ ਡੁੱਲੇ ਜਾਂ ਪੰਜਾਬ ਲਈ ਡੁੱਲੇ। ਤੇ ਪੰਜਾਬ ਦੇ ਵਿੱਚ ਹਿੰਦੂ ਵੀ ਨੇ, ਮੁਸਲਮਾਨ ਵੀ, ਸਿੱਖ ਵੀ ਨੇ। ਮੇਰਾ ਪੰਜਾਬ ਦੇ ਲਈ ਖੂਨ ਡੁੱਲੇ। ਤੇ ਨੌਜਵਾਨੋ ਤੁਸੀਂ ਵੀ ਇੱਦਾਂ ਇੱਦਾਂ ਦਾ ਇੱਕ ਮਹਾਰਾਜ ਅੱਗੇ ਬੇਨਤੀ ਕਰ ਲਓ ਕਿ ਭਾਈ ਜੇ ਅਸੀਂ ਜਾਏ ਸਾਡਾ ਖੂਨ ਡੁੱਲੇ ਤੇ ਪੰਜਾਬ ਦੇ ਲਈ ਡੁੱਲੇ, ਪੰਥ ਲਈ ਡੁੱਲੇ, ਗ੍ਰੰਥ ਲਈ ਡੁੱਲੇ, ਤੇ ਆ ਕੇ ਆਪਣੀ ਹੋਂਦ ਨੂੰ ਪਛਾਣ ਕੇ ਇੱਥੇ ਆਓ। ਨਹੀਂ ਤੇ ਦੀਪ ਜੇ ਦੀਪ ਸਿੱਧੂ ਬਾਈ ਦੀ ਗੱਲ ਕਰਦੇ ਆ ਨਾ ਸਾਰੇ ਕਿ ਦੀਪ ਸਿੱਧੂ ਦੀਪ ਸਿੱਧੂ ਵਧੀਆ ਸੀਗਾ, ਦੀਪ ਸਿੱਧੂ ਐ, ਦੀਪ ਸਿੱਧੂ ਆ, ਤੇ ਦੀਪ ਸਿੱਧੂ ਦੀ ਗੱਲ ਮੰਨਣ ਵਾਸਤੇ ਆਪਾਂ ਇੱਕੋ ਚੀਜ਼ ਕਰ ਸਕਦੇ, ਦੀਪ ਸਿੱਧੂ ਹੌਲੀ ਹੌਲੀ ਕੇਸਾਂ ਧਾਰੀ ਹੋਣ ਡਿਆ ਸੀ, ਉਹਨੇ ਅੰਮ੍ਰਿਤ ਵੀ ਛਕ ਲੈਣਾ ਸੀ। ਉਹਦੀ ਗੱਲ ਮੰਨੋ, ਅੰਮ੍ਰਿਤ ਛਕ ਲਓ, ਕੇਸਾਧਾਰੀ ਹੋ ਜਾਓ, ਉਹਦੀ ਕੁਰਬਾਨੀ ਸਫਲ ਹੋ ਜੂਗੀ। ਜੇ ਨਹੀਂ ਤੁਸੀਂ ਅੰਮ੍ਰਿਤ ਛਕਿਆ, ਨਹੀਂ ਕੇਸਾਧਾਰੀ ਹੋਏ, ਫਿਰ ਉਹ ਵਿਅਰਥ ਗਿਆ ਜੇ, ਉਹਦੀ ਕੁਰਬਾਨੀ ਵਿਅਰਥ ਗਈ ਜੇ।
ਧੰਨਵਾਦ। ਸੋ ਬਿਲਕੁਲ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿਵੇਂ ਕਿ ਤੂਫਾਨ ਸਿੰਘ, ਛੋਟੇ ਨਿਹੰਗ ਸਿੰਘ ਜਿਹੜੇ ਕਿ ਪਹੁੰਚੇ ਨੇ, ਪਹਿਲਾਂ ਕੌਮੀ ਇਨਸਾਫ ਮੋਰਚੇ ਤੇ ਵੀ ਦੇਖਣ ਨੂੰ ਮਿਲੇ ਸੀਗੇ, ਕਾਫੀ ਡਟੇ ਸੀਗੇ ਉੱਥੇ, ਪਰ ਹੁਣ ਕਿਸਾਨੀ ਮੋਰਚੇ ਤੇ ਸ਼ੰਭੂ ਬਾਰਡਰ ਪਹੁੰਚੇ ਨੇ। ਦੇਖਾਂਗੇ ਕਿਉਂਕਿ ਹੁਣ ਇੱਕੀ ਤਰੀਕ ਦੀ ਮੀਟਿੰਗ ਰੱਖੀ ਗਈ ਹੈ, ਉਸ ਤੋਂ ਬਾਅਦ ਕੀ ਕਿਸਾਨ ਜਥੇਬੰਦੀਆਂ ਵੱਲੋਂ ਫੈਸਲਾ ਲਿਆ ਜਾਂਦਾ ਹੈ, ਕੀ ਅੱਗੇ ਵਧਿਆ ਜਾਏਗਾ, ਕਿ ਜਿਹੜੇ ਕੇਂਦਰ ਸਰਕਾਰ ਵੱਲੋਂ ਤਿੰਨ ਮੰਤਰੀ ਆਉਂਦੇ ਨੇ, ਮੀਟਿੰਗ ਕਰਦੇ ਨੇ ਕਿਸਾਨ ਜਥੇਬੰਦੀਆਂ ਦੇ ਨਾਲ, ਉਹਨਾਂ ਦਾ ਰਲ ਕੇ ਕੋਈ ਹੱਲ ਨਿਕਲੇਗਾ। ਕੈਮਰਾਮੈਨ ਸੰਦੀਪ ਦੇ ਨਾਲ ਹਰਜੀਤ ਮਠਾੜੂ, ਦਾ summer news, Shambhu border.